ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਘਰ ਵਿੱਚ ਤਿੰਨ ਭਰਾ ਅਤੇ ਇੱਕ ਭੈਣ ਸੀ। ਵੱਡਾ ਅਤੇ ਛੋਟਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸਨ। ਉਹਨਾਂ ਦੇ ਮਾਪੇ ਉਹਨਾਂ ਚਾਰਾਂ ਨੂੰ ਬਹੁਤ ਪਿਆਰ ਕਰਦੇ ਸਨ, ਪਰ ਵਿਚਕਾਰਲੇ ਪੁੱਤਰ ਤੋਂ ਥੋੜ੍ਹਾ ਪਰੇਸ਼ਾਨ ਸਨ। ਵੱਡਾ ਪੁੱਤਰ ਪੜ੍ਹਾਈ ਕਰਕੇ ਡਾਕਟਰ ਬਣ ਗਿਆ, ਛੋਟੇ ਨੇ ਵੀ ਪੜ੍ਹਾਈ ਕੀਤੀ ਅਤੇ ਇੰਜੀਨੀਅਰ ਬਣ ਗਿਆ, ਪਰ ਵਿਚਕਾਰਲਾ ਇੱਕ ਪੂਰਾ ਅਵਾਰਾ ਅਤੇ ਅਨਪੜ੍ਹ ਹੀ ਰਿਹਾ। ਸਾਰਿਆਂ ਦਾ ਵਿਆਹ ਹੋ ਗਿਆ, ਭੈਣ ਅਤੇ ਵਿਚਕਾਰਲੇ ਪੁੱਤਰ ਨੂੰ ਛੱਡ ਕੇ। ਦੋਵੇਂ ਭਰਾਵਾਂ ਦੇ ਪ੍ਰੇਮ ਵਿਆਹ ਹੋਏ ਸਨ। ਭੈਣ ਦਾ ਵਿਆਹ ਵੀ ਇੱਕ ਚੰਗੇ ਪਰਿਵਾਰ ਵਿੱਚ ਹੋਇਆ ਸੀ। ਆਖਰਕਾਰ ਉਹ ਸਾਰੇ ਡਾਕਟਰ ਅਤੇ ਇੰਜੀਨੀਅਰ ਸਨ। ਹੁਣ ਵਿਚਕਾਰਲਾ ਪੁੱਤਰ ਕੋਈ ਕੁੜੀ ਨਹੀਂ ਲੱਭ ਰਿਹਾ ਸੀ। ਪਿਤਾ ਚਿੰਤਤ ਅਤੇ ਮਾਂ ਵੀ। ਜਦੋਂ ਵੀ ਮੇਰੀ ਭੈਣ ਆਪਣੇ ਮਾਪਿਆਂ ਦੇ ਘਰ ਆਉਂਦੀ ਸੀ, ਉਹ ਸਭ ਤੋਂ ਪਹਿਲਾਂ ਆਪਣੇ ਛੋਟੇ ਭਰਾ ਅਤੇ ਵੱਡੇ ਭਰਾ ਨੂੰ ਮਿਲਦੀ ਸੀ, ਪਰ ਉਹ ਵਿਚਕਾਰਲੇ ਨੂੰ ਘੱਟ ਮਿਲਦੀ ਸੀ, ਕਿਉਂਕਿ ਉਹ ਨਾ ਤਾਂ ਕੁਝ ਦੇ ਸਕਦਾ ਸੀ ਤੇ ਨਾ ਹੀ ਘਰ ਜਲਦੀ ਉਪਲਬਧ ਹੋਵੇਗਾ। ਵੈਸੇ ਉਹ ਪਹਿਲਾਂ ਦਿਹਾੜੀਦਾਰ ਮਜ਼ਦੂਰ ਵਜੋਂ ਕੰਮ ਕਰਦਾ ਸੀ। ਜੇ ਮੈਂ ਪੜ੍ਹਾਈ ਨਹੀਂ ਕਰ ਸਕਦਾ ਤਾਂ ਮੈਨੂੰ ਨੌਕਰੀ ਕੌਣ ਦੇਵੇਗਾ? ਪਿਤਾ ਦੀ ਮੌਤ ਵਿਚਕਾਰਲੇ ਪੁੱਤਰ ਨਾਲ ਵਿਆਹ ਕੀਤੇ ਬਿਨਾਂ ਹੀ ਹੋ ਗਈ। ਮਾਂ ਨੇ ਸੋਚਿਆ ਕਿ ਹੁਣ ਵੰਡ ਦਾ ਮੁੱਦਾ ਨਹੀਂ ਉੱਠਣਾ ਚਾਹੀਦਾ, ਇਸ ਲਈ ਉਸਨੇ ਵਿਚਕਾਰਲੇ ਪੁੱਤਰ ਦਾ ਵਿਆਹ ਆਪਣੇ ਹੀ ਪਿੰਡ ਦੀ ਇੱਕ ਸਧਾਰਨ ਕੁੜੀ ਨਾਲ ਕਰਵਾ ਦਿੱਤਾ। ਮੈਨੂੰ ਨਹੀਂ ਪਤਾ ਕਿ ਵਿਆਹ ਤੋਂ ਬਾਅਦ ਅਜਿਹਾ ਕੀ ਹੋਇਆ ਕਿ ਵਿਚਕਾਰਲਾ ਪੁੱਤਰ ਬਹੁਤ ਮਿਹਨਤ ਨਾਲ ਕੰਮ ਕਰਨ ਲੱਗ ਪਿਆ। ਦੋਸਤਾਂ ਨੇ ਕਿਹਾ, "ਓਏ ਚੰਦੂ, ਅੱਜ ਮੌਕੇ 'ਤੇ ਆ ਜਾ।" ਚੰਦੂ: ਅੱਜ ਨਹੀਂ, ਫਿਰ ਕਦੇ ਨਹੀਂ। ਦੋਸਤ: ਓਏ, ਵਿਆਹ ਤੋਂ ਬਾਅਦ ਤੂੰ ਆਪਣੀ ਪਤਨੀ ਦਾ ਗੁਲਾਮ ਬਣ ਗਿਆ। ਚੰਦੂ: ਓਏ, ਇਹ ਇਸ ਤਰ੍ਹਾਂ ਨਹੀਂ ਹੈ। ਕੱਲ੍ਹ ਮੈਂ ਇੱਕ ਹੀ ਪੇਟ ਵਾਲਾ ਸੀ, ਇਸ ਲਈ ਮੈਂ ਆਪਣੇ ਹਿੱਸੇ ਦਾ ਖਾਣਾ ਕਮਾਉਂਦਾ ਹੁੰਦਾ ਸੀ। ਹੁਣ ਅੱਜ ਮੇਰੇ ਦੋ ਪੇਟ ਹਨ, ਕੱਲ੍ਹ ਹੋਰ ਵੀ ਹੋਣਗੇ। ਮੇਰੇ ਪਰਿਵਾਰ ਦੇ ਮੈਂਬਰ ਮੈਨੂੰ ਬੇਕਾਰ ਕਹਿੰਦੇ ਸਨ ਅਤੇ ਕਹਿੰਦੇ ਸਨ ਕਿ ਇਹ ਮੇਰੇ ਲਈ ਠੀਕ ਹੈ। ਪਰ ਜੇ ਮੇਰੀ ਪਤਨੀ ਕਦੇ ਮੈਨੂੰ ਬੇਕਾਰ ਕਹਿੰਦੀ ਹੈ ਤਾਂ ਇਹ ਮੇਰੀ ਮਰਦਾਨਗੀ ਦਾ ਘੋਰ ਅਪਮਾਨ ਹੋਵੇਗਾ, ਕਿਉਂਕਿ ਇੱਕ ਪਤਨੀ ਲਈ ਉਸ ਦਾ ਪਤੀ ਉਸ ਦਾ ਮਾਣ, ਸਤਿਕਾਰ ਅਤੇ ਉਮੀਦ ਹੁੰਦਾ ਹੈ। ਉਸ ਦੇ ਪਰਿਵਾਰ ਨੇ ਵੀ ਮੇਰੇ 'ਤੇ ਭਰੋਸਾ ਕਰਨ ਤੋਂ ਬਾਅਦ ਆਪਣੀ ਧੀ ਮੈਨੂੰ ਦੇ ਦਿੱਤੀ ਹੋਵੇਗੀ, ਫਿਰ ਮੈਂ ਉਹਨਾਂ ਦਾ ਭਰੋਸਾ ਕਿਵੇਂ ਤੋੜ ਸਕਦਾ? ਤੁਹਾਨੂੰ ਕਾਲਜ ਤੋਂ ਨੌਕਰੀ ਦੀ ਡਿਗਰੀ ਮਿਲਦੀ ਹੈ ਅਤੇ ਅਜਿਹੀਆਂ ਕਦਰਾਂ ਕੀਮਤਾਂ ਤੁਹਾਡੇ ਮਾਪਿਆਂ ਤੋਂ ਸਿੱਖੀਆਂ ਜਾਂਦੀਆਂ ਹਨ। ਇੱਥੇ ਘਰ ਵਿੱਚ ਵੱਡਾ ਭਰਾ ਅਤੇ ਛੋਟਾ ਭਰਾ ਅਤੇ ਉਹਨਾਂ ਦੀਆਂ ਪਤਨੀਆਂ ਆਪਸ ਵਿੱਚ ਫੈਸਲਾ ਕਰਦੇ ਹਨ ਕਿ ਜਾਇਦਾਦ ਵੰਡ ਦਿੱਤੀ ਜਾਵੇ, ਕਿਉਂਕਿ ਅਸੀਂ ਦੋਵੇਂ ਲੱਖਾਂ ਕਮਾਉਂਦੇ ਹਾਂ, ਪਰ ਵਿਚਕਾਰਲਾ ਭਰਾ ਲਗਭਗ ਕੁਝ ਵੀ ਨਹੀਂ ਕਮਾਉਂਦਾ। ਇਹ ਨਹੀਂ ਹੋਵੇਗਾ। ਮਾਂ ਦੇ ਵਾਰ-ਵਾਰ ਇਨਕਾਰ ਕਰਨ ਦੇ ਬਾਵਜੂਦ ਵੰਡ ਦੀ ਤਰੀਕ ਤੈਅ ਹੋ ਗਈ। ਭੈਣ ਵੀ ਆਉਂਦੀ ਹੈ, ਪਰ ਚੰਦੂ ਕੰਮ 'ਤੇ ਜਾਣ ਲਈ ਬਾਹਰ ਆਉਂਦਾ ਹੈ। ਉਸ ਦੇ ਦੋਵੇਂ ਭਰਾ ਉਸ ਨੂੰ ਫੜ ਲੈਂਦੇ ਹਨ। ਉਸ ਨੂੰ ਅੰਦਰ ਲੈ ਆਉਂਦੇ ਹਨ ਅਤੇ ਅੱਜ ਲਈ ਰੁਕਣ ਲਈ ਕਹਿੰਦੇ ਹਨ, ਆਓ ਇਸ ਨੂੰ ਵੰਡੀਏ। ਵਕੀਲ ਕਹਿੰਦਾ ਹੈ ਕਿ ਅਜਿਹਾ ਨਹੀਂ ਹੁੰਦਾ, ਤੁਹਾਨੂੰ ਦਸਤਖਤ ਕਰਨੇ ਪੈਣਗੇ। ਚੰਦੂ: ਤੁਸੀਂ ਲੋਕ ਇਸ ਨੂੰ ਵੰਡ ਦਿਓ ਅਤੇ ਜੋ ਵੀ ਮੇਰਾ ਹਿੱਸਾ ਹੈ ਮੈਨੂੰ ਦੇ ਦਿਓ। ਮੈਂ ਸ਼ਾਮ ਨੂੰ ਆਵਾਂਗਾ ਅਤੇ ਆਪਣਾ ਅੰਗੂਠਾ ਕਾਗਜ਼ 'ਤੇ ਰੱਖਾਂਗਾ। ਭੈਣ: ਓਏ ਮੂਰਖਾ, ਤੂੰ ਹਮੇਸ਼ਾ ਅਨਪੜ੍ਹ ਹੀ ਰਹੇਂਗਾ। ਤੁਸੀਂ ਖੁਸ਼ਕਿਸਮਤ ਹੋ ਕਿ ਤੁਹਾਡੇ ਕੋਲ ਇੰਨੇ ਚੰਗੇ ਭਰਾ ਅਤੇ ਭੈਣ ਹਨ। ਮਾਂ: ਓਏ ਚੰਦੂ, ਅੱਜ ਰੁਕ ਜਾ। ਡਿਵੀਜ਼ਨ ਵਿੱਚ ਦੋਵੇਂ ਭਰਾ ਕੁੱਲ ਦਸ ਵਿੱਘੇ ਜ਼ਮੀਨ ਵਿੱਚੋਂ ਪੰਜ-ਪੰਜ ਵਿੱਘੇ ਰੱਖਦੇ ਹਨ ਅਤੇ ਚੰਦੂ ਲਈ ਜੱਦੀ ਘਰ ਛੱਡ ਦਿੰਦਾ ਹੈ।
ਫਿਰ ਚੰਦੂ ਉੱਚੀ ਉੱਚੀ ਚੀਕਦਾ, ਓਏ ਫਿਰ ਸਾਡੀ ਚੁਟਕੀ ਦਾ ਕੀ ਹਿੱਸਾ ਹੈ? ਦੋਵੇਂ ਭਰਾ ਹੱਸਦੇ ਹਨ ਅਤੇ ਕਹਿੰਦੇ ਹਨ, ਓਏ ਮੂਰਖਾ, ਵੰਡ ਭਰਾਵਾਂ ਵਿੱਚ ਕੀਤੀ ਜਾਂਦੀ ਹੈ ਅਤੇ ਭੈਣ ਦਾ ਹਿੱਸਾ ਸਿਰਫ ਉਹਨਾਂ ਦੇ ਨਾਨਕੇ ਘਰ ਦਾ ਹੁੰਦਾ ਹੈ। ਚੰਦੂ: ਓਏ ਸ਼ਾਇਦ ਪੜ੍ਹਿਆ ਲਿਖਿਆ ਨਾ ਹੋਣਾ ਵੀ ਮੂਰਖਤਾ ਹੈ। ਠੀਕ ਹੈ, ਤੁਸੀਂ ਦੋਵੇਂ ਇਹ ਕਰੋ ਕਿ ਮੇਰਾ ਹਿੱਸਾ ਮੇਰੀ ਭੈਣ ਚੁਟਕੀ ਦੇ ਨਾਮ 'ਤੇ ਹੋਵੇਗਾ। ਦੋਵੇਂ ਭਰਾ ਹੈਰਾਨੀ ਨਾਲ ਬੋਲਦੇ ਹਨ, ਅਤੇ ਤੁਸੀਂ? ਚੰਦੂ ਆਪਣੀ ਮਾਂ ਵੱਲ ਵੇਖਦਾ ਅਤੇ ਮੁਸਕਰਾਉਂਦੇ ਹੋਏ ਕਹਿੰਦਾ ਹੈ, ਮੇਰੇ ਹਿੱਸੇ ਵਿੱਚ ਇੱਕ ਮਾਂ ਹੈ। ਫਿਰ ਉਹ ਆਪਣੀ ਪਤਨੀ ਵੱਲ ਦੇਖਦਾ ਅਤੇ ਕਹਿੰਦਾ ਹੈ ਮੁਸਕਰਾਉਂਦੇ ਹੋਏ, ਕਿਉਂ ਚਾਂਦਨੀ ਜੀ, ਕੀ ਮੈਂ ਕੁਝ ਗਲਤ ਕਿਹਾ? ਚਾਂਦਨੀ ਆਪਣੀ ਸੱਸ ਨੂੰ ਜੱਫੀ ਪਾਉਂਦੇ ਹੋਏ ਕਹਿੰਦੀ ਹੈ, ਮੇਰੇ ਲਈ ਇਸ ਤੋਂ ਵੱਡੀ ਵਿਰਾਸਤ ਕੀ ਹੋ ਸਕਦੀ ਹੈ ਕਿ ਮੈਨੂੰ ਮਾਂ ਵਰਗੀ ਸੱਸ ਅਤੇ ਪਿਤਾ ਵਾਂਗ ਮੇਰੀ ਦੇਖਭਾਲ ਕਰਨ ਵਾਲਾ ਪਤੀ ਮਿਲਿਆ। ਇਹੀ ਉਹ ਸ਼ਬਦ ਸਨ ਜਿਨ੍ਹਾਂ ਨੇ ਵੰਡ ਨੂੰ ਚੁੱਪ ਵਿੱਚ ਬਦਲ ਦਿੱਤਾ। ਭੈਣ ਦੌੜ ਕੇ ਆਪਣੇ ਅਨਪੜ੍ਹ ਭਰਾ ਨੂੰ ਜੱਫੀ ਪਾਉਂਦੀ ਹੈ ਅਤੇ ਰੋਂਦੀ ਹੋਈ ਕਹਿੰਦੀ ਹੈ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ ਭਰਾ, ਕਿਉਂਕਿ ਮੈਂ ਤੈਨੂੰ ਸਮਝ ਨਹੀਂ ਸਕੀ। ਚੰਦੂ: ਇਸ ਘਰ 'ਤੇ ਤੁਹਾਡਾ ਵੀ ਓਨਾ ਹੀ ਹੱਕ ਹੈ ਜਿੰਨਾ ਸਾਡਾ ਸਾਰਿਆਂ ਦਾ। ਕਿਸੇ ਵਿੱਚ ਨੂੰਹਾਂ ਨੂੰ ਸਾੜਨ ਦੀ ਹਿੰਮਤ ਨਹੀਂ ਹੁੰਦੀ, ਪਰ ਫਿਰ ਵੀ ਉਹ ਸੜ ਜਾਂਦੀਆਂ ਹਨ, ਕਿਉਂਕਿ ਵਿਆਹ ਤੋਂ ਬਾਅਦ ਹਰ ਭਰਾ, ਹਰ ਪਿਤਾ ਉਸ ਨਾਲ ਅਜਨਬੀ ਸਲੂਕ ਕਰਨਾ ਸ਼ੁਰੂ ਕਰ ਦਿੰਦਾ। ਪਰ ਤੁਸੀਂ ਸਾਰੇ ਮੇਰੇ ਲਈ ਬਹੁਤ ਪਿਆਰੇ ਹੋ, ਭਾਵੇਂ ਤੁਸੀਂ ਨੇੜੇ ਹੋ ਜਾਂ ਦੂਰ। ਮੈਂ ਮਾਂ ਨੂੰ ਇਸ ਲਈ ਚੁਣਿਆ ਹੈ ਤਾਂ ਜੋ ਮੈਂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਯਾਦ ਰੱਖ ਸਕਾਂ, ਕਿਉਂਕਿ ਇਹ ਉਹੀ ਕੁੱਖ ਹੈ ਜਿੱਥੇ ਅਸੀਂ ਨੌ ਮਹੀਨੇ ਇਕੱਠੇ ਬਿਤਾਏ ਸਨ। ਮੈਂ ਤੇਰੀਆਂ ਯਾਦਾਂ ਨੂੰ ਮਾਂ ਦੇ ਨਾਲ ਸੰਭਾਲ ਕੇ ਰੱਖ ਰਿਹਾ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।